ਤੇ ਦੇਦਾ ਨੂੰ ਕੇ ਰਾਂਗੇ ਕੇ ਕੀ ਕਰ ਲੋਗੇ ਹਕਾਕਤਕ ਸਾਹਿਬ ਦੇ ਜਦੀਦਾਂ ਜੋ ਵੀ ਨੇ ਜਿੰਨੇ ਵੀ ਆ ਤੁਸੀਂ ਇਹ ਗੱਲ ਕਿਉਂ ਨਹੀਂ ਹੋਊਗੀ ਤੁਸੀਂ ਚੋੜ ਰਹੇਂ ਗਿਆ ਬੋਟਵਾਂ ਆਏ ਦਿਨ ਪਾ ਲੈਨੇ ਹੋ ਐਦਾਂ ਤੁਹਾਨੂੰ ਤਲੇਰ ਕੋ ਦੇਖਣ ਦਾ ਚਾਚੜਿਆ ਵਾ ਤੁਸੀਂ ਦੋਹੀ ਤੁਮ ਆਲੇ ਆ ਚੋਲਿਆ ਆ ਤੁਸੀਂ ਬਹੁਤ ਤੋੜੀਆਂ ਨੇ ਬਹੁਤ ਤੋੜੀਆਂ ਨੇ ਤੁਸੀਂ ਧੀਆ ਨਹੀਂ ਬਚਾਲ ਕਰਦ ਗੀਆਂ ਇਹ ਕਸੂਰਬਾਰ ਕੋਈ ਹੋਰ ਨਹੀਂ ਐ ਤੂੰ ਹੀ ਆ ਮੈਨੂੰ ਤਾਲਾਈ ਮੜਾ ਪਿਆ ਕਿ ਪਾਈ ਆ ਜਿਹੜੇ ਹੱਥ ਮੇ ਮੇਰੀ برداشت ਕਰਨ ਦੀ ਹੱਦ ਪਾਰ ਆ ਅੱਜ ਦਿਨ ਤੁਸੀਂ ਨਿਤ ਨਮਾ ਕਲੇਸ਼ ਸ਼ੁਰੂ ਕਰ ਅਹੀਂ ਇਹ ਨਾ ਕੰਟਰੋਵਰਸੀ ਆ ਜੀ ਨਹੀਂ ਐਨਾ ਇਹ ਗੱਲ ਆਖੀਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲੱਗਿਆ ਕਰੂਗੇ ਤੁਹਾਨੂੰ ਘੇਰਿਆ ਕਰਾਂਗੇ ਸਾਨੂੰ ਮੈਨੂੰ ਘੇਰਨ ਦੀ ਕੋਈ ਚੱਕਰ ਨਹੀਂ ਹੈਗਾ ਐਡੇ ਵੀ ਉਹ ਗੱਲ ਨਹੀਂ ਹੈਗੀ ਇਹ ਰੋਣ ਨੂੰ ਕੋਈ ਮੇਰੀ ਕਮਜ਼ੋਰੀ ਨਾ ਸਮਝਿਓ ਕੀ ਆ ਧਮਕਾਈ ਸਕਦੇ ਹੋਰ ਕੀ ਕਰੋਂਗੇ ਕੀ ਬੱਲੇ ਆ ਤੁਹਾਡੇ ਇਹ ਜਿੰਨਾ ਚਿਰ ਤੱਕ ਇਹ ਗੱਲ ਨਹੀਂ ਹੁੰਦੀ ਜਿੰਨਾ ਚਿਰ ਨਹੀਂ ਇਹ ਚੀਜ਼ ਦੇ ਸਾਫ਼ ਚੀਜ਼ਾਂ ਹੁੰਦੀਆਂ ਮੈਂ ਉਹਨਾਂ ਜਰ ਸਟੇਟ ਤੇ ਨਹੀਂ ਜਾਣਾ ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ ਮੈਂ ਚਾਹਉਦੀ ਨਹੀਂ ਸੀ ਪਰ ਇੰਨਾ ਗੰਦ ਇੰਨਾ ਸਾਰਾ ਕੁਝ ਮੈਂ ਅੱਜ ਤੱਕ ਚੱਲ ਲਿਆ ਪਰ ਹੁਣ ਨਹੀਂ ਮੈਂ ਚੱਲ ਬਿਮਾਰਾ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਿਆ ਚਮਕੌਰ ਸਾਹਿਬ ਵੀ ਸਮਾਗਮ ਚੱਲ ਰਹੇ ਨੇ ਅੱਜ ਸਾਹਿਬ ਜਿਆਦੇ ਦਾ ਸ਼ਹੀਦੀ ਦਿਹਾੜਾ ਤੇ ਮਨ ਨੂੰ ਇੰਨਾ ਕੁ ਜ਼ਿਆਦਾ ਦੁੱਖ ਲੱਗਿਆ ਵੇਖੋ ਮੈਂ بار بار ਇਹ ਗੱਲ ਕਹੀ ਆ ਵੀ ਹਾਂ ਭਾਈ ਨਹੀਂ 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 ਵੀ ਚਲੋ ਠੀਕ ਆ ਨਾਂਦੇ ਆ ਵੀ ਆਪਣਾ ਮਹਾਰਾਜ ਨਾਲ ਮਾਰੇ ਦੀ ਸੰਗਤ ਨਾਲ ਕੀ ਰੋਸਾ ਕੌਣ ਸੀ ਸਿੰਘ ਸਾਹਿਬ ਮੈਨੂੰ ਪਤਾ ਨਹੀਂ ਜੈਦਰ ਪੰਜਾਬ ਤੋਂ ਇੱਕ 13 13 ਸੰਸਥਾ ਵਾਲੇ ਇੱਕ ਤੇਰਾ ਤੇਰਾ ਸੰਸਥਾ ਵਾਲੇ ਇੱਕ ਜੱਥੇਦਾਰ ਪੰਜਾਬੀ ਤੋਂ ਬੋਲਿਆ ਨਹੀਂ ਪਹਿਲਾਂ ਤੇਰਾ ਤੇਰਾ ਜੱਥੇਦਾਰ ਆ ਬਾਅਦ ਚ ਬੋਲਣੇ ਜੱਧਾਰ ਪੰਜਾਬ ਸਿੰਘ ਮੈਂ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ ਕਲਗੀ ਥੋੜਾ ਤੁਹਾਨੂੰ ਵੀ ਇਤਿਹਾਸ ਚ ਮਿਲੂਗਾ ਕਿਉਂਕਿ ਅਹੀਂ ਜਿਹੜਾ ਪੜਿਆ ਅਹੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ ਅਹੀਂ ਉੱਥੇ ਹੀ ਆ ਸੰਗਤ ਜੋ ਉੱਠ ਕੇ ਅਹੀਂ ਸਟੇਜ ਤੇ ਸੀਗੇ ਇਹ ਗੱਲ ਆਖੀ ਗਈ ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਇਹ ਬਾਬਾ ਜੀਵਨ ਸਿੰਘ ਨੂੰ ਕਹੋ ਆਪਾਂ ਚੁੱਪ ਉਥੇ ਸਾਹਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ ਉਹਨਾਂ ਆਖਿਆ ਵੀ ਤੁਸੀਂ ਜਿੱਥੋਂ ਇਤਿਹਾਸ ਛੱਡਿਆ ਉਥੋਂ ਸ਼ੁਰੂ ਕਰੋ ਕੁਝ ਨਹੀਂ ਕਹਿਣਾ ਮੈਂ ਕੁਝ ਨਹੀਂ ਕਿਹਾ ਇਹ ਸੰਗਤ ਛੁੱਟ ਕੇ ਤੁਰ ਪਏ ਸਾਰੇ ਜਾਣੇ ਵੀ ਬਾਬਾ ਜੀਵਨ ਸਿੰਘ ਜੀ ਕਿਉਂ ਕਿਹਾ ਬਾਬਾ ਜੀਵਨ ਸਿੰਘ ਜੀ ਕਹਿਣਾ ਸੀਗਾ ਤੁਸੀਂ ਭਾਈ ਸੰਗਤ ਸਿੰਘ ਜੀ ਕਿਉਂ ਕਿਹਾ ਸੰਗਤ ਛੁੱਟ ਕੇ ਤੁਰ ਪਏ ਇਹਦਾ ਮਤਲਬ ਹੁਣ ਤੁਸੀਂ ਵੇਖੋ ਵੀ ਭਾਈ ਉੱਠ ਕੇ ਇਹ ਗੱਲ ਕਹਿਣੀ ਵੀ ਹਾਂ ਵੀ ਤੁਸੀਂ ਇਤਿਹਾਸ ਗਲਤ ਸੁਣਾਈ ਜਾਂਦੇ ਹੋ। ਮੈਂ ਤੇਰਾ ਸੰਸਥਾ ਵਾਲਿਆਂ ਚੋਂ ਕੋਈ ਬੰਦਾ ਹੀ ਕੋਲ ਦਸਤਾਰ ਵਾਲਾ ਹੀ ਪਛਾਣ ਲਾਂਗੇ ਜਿਹੜਾ ਬੋਲ। ਹਾਂ ਹੀ ਪਛਾਣਾਂਗੇ। ਚਲੋ ਇਹ ਸਾਰਾ ਕੁਝ ਹੋ ਗਿਆ। ਉੱਠ ਕੇ ਚਲੇ ਗਏ ਵੀ ਤੁਸੀਂ ਗਲਤ ਮੈਂ ਇਹਨਾਂ ਨੂੰ ਸਟੇਜ ਤੇ ਕਹਿਤਾ ਵੀ ਸਾਨੂੰ ਤੇ ਆਉਂਦਾ ਹੀ ਕੁਝ ਨਹੀਂ ਤੁਸੀਂ ਆ ਕੇ ਸਟੇਜ ਤੇ ਬੋਲੋ। ਨਹੀਂ ਹੁੰਦਾ ਸਾਨੂੰ ਕੁਝ। ਅਹੀਂ ਕਦ ਕਿਹਾ ਵੀ ਸਾਨੂੰ ਕੁਝ ਆਉਂਦਾ। ਤੁਸੀਂ ਬਹੁਤ ਸਤਿਕਾਰਯੋਗ ਹੋਵੋਗੇ। ਤੁਸੀਂ ਬਹੁਤ ਪੜਿਆ ਤੁਹਾਨੂੰ ਜਿਆਦਾ ਨੌਲੇਜ ਆ। ਤੁਸੀਂ ਆਓ ਤੁਸੀਂ ਸਟੇਜ ਤੇ ਆ ਕੇ ਬੋਲੋ ਹਨਾ। ਸੰਗਤ ਚ ਉੱਠ ਕੇ ਇਹਨਾਂ ਨੇ ਇਹ ਗੱਲ ਕੀਤੀ ਆ। ਉਸ ਤੋਂ ਬਾਅਦ ਮੈਂ ਸਟੇਟੋ ਫਤਿਬਲਾਈ ਕੀ ਪਰ ਬੁਲਾਰਾ ਤੁਹਾਨੂੰ ਕੀ ਬੋਲ ਦਵੇ ਉੱਥੇ ਸ੍ਰੀ ਕਾਲ ਤਖਸੈਬ ਤੋਂ ਮੈਂ ਇੱਥੇ ਵੀਡੀਓ ਥਾਣੀ ਵੀ ਕਹਿ ਦੇਣੀ ਪਰ ਮੈਂ ਇਹ ਵੀਡੀਓ ਆ ਗੱਲਾਂ ਕਰਨ ਵਾਸਤੇ ਨਹੀਂ ਬਣਾਈ ਪਰ ਮੈਨੂੰ ਇਹ ਗੱਲਾਂ ਮੋਰੇ ਦੱਸਣੀਆਂ ਪੈਣੀਆਂ ਸੀਗੀਆਂ ਸਾਨੂੰ ਸ੍ਰੀ ਕਾਲ ਤੋਂ ਹਾਂ ਸ੍ਰੀ ਹਾਂ ਬਿਲਕੁਲ ਇਹ ਮੈਂ ਤਾਂ ਲਾਈਵ ਹੋਈਆਂ ਵੇਖੋ ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਮੈਂ ਚੌਂਦੀ ਨਹੀਂ ਸੀ ਪਰ ਇੰਨਾ ਗੰਦ ਇੰਨਾ ਸਾਰਾ ਕੁਝ ਮੈਂ ਅੱਜ ਤੱਕ ਚੱਲ ਲਿਆ ਪਰ ਹੁਣ ਨਹੀਂ ਮੈਂ ਚੱਲੂਗੀ ਅਹੀਂ ਪਰਵਾੜਾ ਵਾਲੀ ਯਾਰ ਉੱਥੇ 60 70 ਤੋਂ ਹੀ ਮੁੰਡੇ ਲੈ ਆ ਕੇ ਗਾੜੀਆਂ ਔੜਦੇ ਉੱਥੇ ਮੁੜ ਕੇ ਅਸੀਂ ਸੰਗਤ ਤੋਂ ਸਟੇਟ ਤੋਂ ਆਏ ਸੰਗਤ ਨੇ ਸਨਮਾਨ ਕਰਤਾ ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀਆਂ ਉਦਾਂ ਹੀ ਧੀਰੇ ਤੁਹਾਡੀ ਅਹੀਂ ਰਾਹ ਚ ਘੇਰਨਾ ਮੈਂ ਕਿਹੜੀ ਵਿਚਾਰ ਅਹੀਂ ਜਿਹੜੀ ਅਸੀਂ ਜੋ ਪੜਿਆ ਅਸੀਂ ਉਹ ਤੇ ਆ ਤੁਸੀਂ ਜੋ ਪੜਿਆ ਤੁਸੀਂ ਕਹਿੰਦੇ ਹੋ ਠੀਕ ਆ ਮੈਂ ਸਟੇਜ ਤੇ ਮੇਰੀ ਜ਼ੁਬਾਨ ਨਹੀਂ ਤੱਕੀ ਸਿਰਫ ਤਾਂ ਕਰਦਿਆਂ ਸਾਡੇ ਲਈ ਜਿੰਨੇ ਵੀ ਸ਼ੀਤ ਸਿੰਘ ਆ ਸਾਰੇ ਸਤਿਕਾਰਯੋਗ ਆ ਜਿੰਨੇ ਵੀ ਸ਼ੀਤ ਸਿੰਘ ਨੇ ਅਸੀਂ ਜਿੱਦਾਂ ਦੇ ਦਿਨ ਮਨਾਉਣਦੇ ਆ ਤੁਸੀਂ ਦੇਖੋ ਕਿਹੜੇ ਚੱਲਣਦੇ ਆ ਜਿਹੜੇ ਸਾਡੇ ਲਈ ਗੁਰਗੋਬਿੰਦ ਸਿੰਘ ਲਾਲ ਵਰਗੇ ਆ ਤੁਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ ਵਿਚਾਰ ਕਰਨੀ ਕਰੋ ਵਿਚਾਰ ਕੀੜੀ ਕਰਨੀ ਆ ਤੁਸੀਂ ਨਹੀਂ ਵਿਚਾਰ ਵਾਲਾ ਕੰਮ ਮੁਰਕੇ ਮੁਰਕੇ ਉਸ ਤੋਂ ਬਾਅਦ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲਗਾ ਕਰੂਗੀ ਅਸੀਂ ਤੁਹਾਨੂੰ ਘੇਰਿਆ ਕਰਾਂਗੇ ਨਹੀਂ ਨਹੀਂ ਸਾਨੂੰ ਮੈਨੂੰ ਘੇਰਨ ਦੀ ਕੋਈ ਚੱਕਰ ਨਹੀਂ ਹੈਗਾ ਐਡੇ ਵੀ ਉਹ ਗੱਲ ਨਹੀਂ ਹੈਗੀ ਇਹ ਰੋਣ ਨੂੰ ਕੋਈ ਮੇਰੀ ਕਮਜ਼ੋਰੀ ਨਾ ਸਮਝਿਓ ਪਰ ਮੈਨੂੰ ਇਸ ਚੀਜ਼ ਦਾ ਅੱਜ ਤੱਕ ਅਫਸੋਸ ਹੈ 10 ਸਾਲ ਹੋ ਗਏ ਆ ਮੇਰੀ ਜਿਹੜੀ ਮੈਂ ਆਨੰਦਕਾਰ ਜੋ ਹੈ ਮੇਰੀ ਜ਼ਿੰਦਗੀ ਹੈ ਮੇਰੀ 3 ਸਾਲ ਦੀ ਬੱਚੀ ਆ ਮੈਂ ਆਪਣੀ 3 ਸਾਲ ਦੀ ਬੱਚੀ ਜਦੋਂ ਤੋਂ ਜੰਮੀ ਆ ਇੱਕ ਦਿਨ ਮੈਂ ਆਪਣੇ ਨਾਲ ਨਹੀਂ ਪਾਈ ਉਹ 24 ਘੰਟਿਆਂ ਜੋ ਮੈਂ ਆਪਣੀ ਧੀ ਦਾ ਸਿਰਫ 5 ਮਿੰਟ ਮੂੰਹ ਵੇਖਦੀ ਆ ਜਰੂਰ ਪੰਜ ਮਿੰਟ ਨਵੇਂ ਜੰਮਾ ਬੱਚਾ ਜੰਮਦਾ ਸਾਰਾ ਕੁਝ ਪੰਤ ਨੂੰ ਸਮਰਪਿਤ ਕੀਤਾ ਜਿਵੇਂ ਕੀ ਹੋਵੇ ਚੱਲੇ ਆ ਮੈਂ ਇਹ ਵੀ ਸਾਰ ਨਹੀਂ ਸਮਝਦੀ ਪਰ ਮਾਰੇ ਦੇ ਪੈਛਰੇ ਕੀ ਚੱਲੇ ਜਿਵੇਂ ਵੀ ਜਿੰਨੇ ਜੋਗੇ ਹੈਗੇ ਆ ਰੋਜ ਪਰ ਚਲ ਪਰਸਾਲੀ ਤੁਰੇ ਫਿਰਦੇ ਆ ਠੇਰੋ ਆ ਉਿੱਤੇ ਨਹੀਂ ਤਾਂ ਨੂੰ ਕੀ ਕਰਨਗੇ ਕੀਰੋ ਕੀ ਕਰ ਲੋਗੇ ਮੈਂ ਤਾਂ ਇੱਕ ਗੱਲ ਕਹਿ ਦਿਤੀ ਆ ਵੀ ਭਾਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਵੀ ਨੇ ਜਿੰਨੇ ਵੀ ਆ ਤੁਸੀਂ ਇਹ ਗੱਲ ਕਿਉਂ ਨਹੀਂ ਹੋਊਗੀ ਤੂੰ ਇਹ ਜੋੜ ਰੰਗੀਆਂ ਵੋਟਾਂ ਆਏ ਦਿਨ ਪਾ ਲੈਨੇ ਹੋ ਐਦਾਂ ਤੁਹਾਨੂੰ ਦਲੇਰ ਕੋ ਦੇਖਣ ਦਾ ਚਾਚੜਿਆ ਵਾ ਮੈਨੂੰ ਸ਼ਰਮ ਆਉਂਦੀ ਹੈ ਕਹਿੰਦੀਆਂ ਤੁਸੀਂ ਪਤਾ ਨਹੀਂ ਕਿੰਨੀਆਂ ਤੋੜੀਆਂ ਵਾ ਤੁਸੀਂ ਦਮਾਲਿਆਂ ਵਾਲਿਓ ਚੋਲਿਆਂ ਵਾਲਿਓ ਤੁਸੀਂ ਬਹੁਤ ਤੋੜੀਆਂ ਨੇ ਬਹੁਤ ਤੋੜੀਆਂ ਨੇ ਤੁਸੀਂ ਧੀਆਂ ਨਹੀਂ ਪ੍ਰਚਾਰ ਕਰਨਗੀਆਂ ਇਹ ਕਸੂਰਬਾਰ ਕੋਈ ਹੋਰ ਨਹੀਂ ਹੈ ਤੁਸੀਂ ਆ ਮੈਨੂੰ ਤਾਂ ਲਾਈਵ ਹੋਣਾ ਪਿਆ ਕਿ ਭਾਈ ਆ ਜੋੜੇ ਹੱਥ ਸਾਡੇ ਕੋਲ ਨਹੀਂ ਹੁਣ ਸੁਣਾ ਹੁਣਾ ਮੈਂ ਮੇਰੀ ਬਰਦਾਸ਼ਤ ਕਰਨ ਦੀ ਹੱਦ ਬਾਹਰ ਆ ਜਿੰਨੇ ਸਮਾਂ ਗੋਕਣੇ ਮੈਂ ਸਾਰੇ ਤੋਂ ਮਾਫੀ ਮੰਗ ਲੈਣੀ ਭਾਈ ਆਏ ਦਿਨ ਤੁਸੀਂ ਨਿਤ ਨਵਾਂ ਕਲੇਸ਼ ਸ਼ੁਰੂ ਕਰ ਅਸੀਂ ਇਹਨਾਂ ਕੰਟਰੋਵਰਸੀਆਂ ਜੀ ਰਹੀਏ ਬੰਦੇ ਦਾ ਦੁੱਖੇ ਰਹਿਣੀ ਆ ਜਦੋਂ ਕਦ ਉੱਥੇ ਜਾ ਕੇ ਚਮਕੌਰ ਸਾਹਿਬ ਜੋੜ ਮੇਲਾ ਚੱਲੰਦੇ ਜਿਉਂ ਉਹਨਾਂ ਨੂੰ ਕਹੋ ਜਾ ਕੇ ਕਿ ਆਹ ਗੱਲ ਨਹੀਂ ਤੁਸੀਂ ਉਹਨਾਂ ਰੀ ਸਿੱਖਾਂ ਮੰਨ ਲਓ ਮੇਰੀ ਗੱਲ ਉਹਨਾਂ ਤੋਂ ਸਰੋਪੇ ਲੈਂਦੇ ਆ ਮੈਂ ਸੰਗਤ ਨੂੰ ਇਹ ਗੱਲ ਇੰਨੇ ਸਮਾਗਮ ਮੇਰੇ ਬੋਕਨੇ ਮੇਰੇ ਕੋਲ ਇੱਕ ਦਿਨ ਦਾ ਵੇਲ ਨਹੀਂ ਸੰਗਤ ਇੰਨਾ ਪਿਆਰ ਦਿੰਦੀ ਆ ਪਰ ਮੈਂ ਮੈਂ ਹੁਣ ਇਹ ਬਾਨੀ ਦੇ ਤੇਰੇ ਹੱਥ ਵੇਖੋ ਇੱਕ ਚੀਜ਼ ਬਰਦਾਸ਼ਤ ਕਰਨ ਦੀ ਗੱਲ ਹੁੰਦੀ ਆ ਪਰ ਹੁਣ ਉਹ ਹੱਦ ਪਾਰ ਹੋ ਚੁੱਕੀ ਆ ਹੋਰ ਅਸੀਂ ਕੀ ਕਰ ਲਈਏ ਤੁਸੀਂ ਕਰੋ ਪ੍ਰਚਾਰ ਪ੍ਰਚਾਰ ਦਿੱਤਾ ਤੁਹਾਨੂੰ ਸਾਡੀ ਫਤਿਹ ਆ ਜਿੰਨੇ ਵੀ ਸਮਾਗਮ ਬੋਕਿਆ ਇਹ ਜਿੰਨਾ ਜਰ ਤੱਕ ਗੱਲ ਨਹੀਂ ਹੁੰਦੀ ਜਿੰਨਾ ਜਰ ਨਹੀਂ ਇਹ ਚੀਜ਼ ਦੇ ਸਾਫ਼ ਚੀਜ਼ਾਂ ਹੁੰਦੀਆਂ ਮੈਂ ਉਹਨਾਂ ਜਰ ਸਟੇਟ ਤੇ ਨਹੀਂ ਜਾਣਾ ਮੈਂ ਗੁਰੂ ਤੋਂ ਬਾਗੀ ਨਹੀਂ ਹੋਈ ਨਾ ਮੈਂ ਸੰਗਤ ਤੋਂ ਹਈ ਆ ਪਰ ਮੈਂ ਇਸ ਸਮਾਗਮ ਸਮਾਗਮਾਂ ਤੇ ਨਹੀਂ ਜਾਵਾਂਗੀ ਉਹਨਾਂ ਨੂੰ ਸਦੋ ਪੁੱਛ ਤੁਸੀਂ ਇੱਕ ਤੁਸੀਂ ਵੇਖੋ ਤੇ ਸਹੀ ਤੁਸੀਂ ਕੀ ਕਰਨੇ ਤੁਸੀਂ ਗੁੰਡੇ ਇਕੱਠੇ ਕੀਤੇ ਨੇ ਤੁਹਾਨੂੰ ਲੋਕ ਸੱਚ ਹੀ ਕਹਿੰਦੇ ਤੁਸੀਂ ਗੁੰਡੇ ਇਕੱਠੇ ਕੀਤੇ ਆ ਮੈਂ ਕੋਈ ਸਮਾਗਮ ਤੇ ਜਾਣਾ ਹੀ ਨਹੀਂ ਮੈਂ ਇਹ ਬਸ ਆਕੇ ਦੱਸਣਾ ਸੀ ਵੀ ਗੱਲਾਂ ਹੋਰ ਦੀਆਂ ਹੋਰ ਬਣਦੀਆਂ ਹੁੰਦੀਆਂ ਵਾ ਹੁਣ ਵੀ ਅਸੀਂ ਤੁਹਾਨੂੰ ਘੇਰਾਗੇ ਅਸੀਂ ਸਟੇਜ ਆਜੋ ਅ ਤੂੰ ਹੀ ਚਾਰ ਇਕੱਠੇ ਕਰਕੇ ਲਾਗੇ ਛਾਗੇ ਉਹਨਾਂ ਵਿੱਚ ਸ਼ਬਦ ਬੋਲਾਂ ਇੱਥੇ ਤੁਹਾਨੂੰ ਤਕਲੀਫਾਂ ਹੋਣੀਆਂ ਇਹ ਗੱਲ ਦੀਆਂ ਆਹੋ ਇੱਕ ਧਮਕ ਧਮਕੀਆਂ ਧਮਕਾਈ ਸਕਦੇ ਹੋਰ ਕੀ ਕਰੋਗੇ ਕੀ ਪੱਲੇ ਆ ਤੁਹਾਡੇ ਅਸੀਂ ਸਾਬਤ ਕਰਨ ਤੇ ਲੱਗੇ ਰਹੀਏ